ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ bilkis bano case, 11 ਦੋਸ਼ੀਆਂ ਦੀ ਸਜ਼ਾ ਮਾਫੀ ਰੱਦ। ਦੋਸਤੋ, ਅੱਜ ਸੁਪਰੀਮ ਕੋਰਟ ਨੇ ਇੱਕ ਇਤਿਹਾਸਕ ਫੈਸਲਾ ਸੁਣਾਉਂਦਿਆਂ ਜਿਹੜਾ ਸਾਲ 2002 ਦੇ ਵਿੱਚ ਗੁਜਰਾਤ ਦੰਗਿਆਂ ਦੌਰਾਨ ਇੱਕ ਮਹਿਲਾ ਨਾਲ ਸਮੂਹਿਕ ਜਬਰ ਜਨਾਹ ਤੇ ਉਸਦੇ ਪਰਿਵਾਰ ਦੇ 5 ਬੰਦਿਆਂ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਜਿਹੜਾ 11 ਦੋਸ਼ੀਆਂ ਦੀ ਸਜ਼ਾ ਮਾਫੀ ਕੀਤੀ ਗਈ ਸੀ, ਉਸ ਸਜ਼ਾ ਮਾਫੀ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਇਹ ਫੈਸਲਾ ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਸੁਣਾਇਆ ਗਿਆ, ਜਿੱਥੇ ਉਹਨਾਂ ਨੇ ਇਹ ਸਜ਼ਾ ਮਾਫੀ ਰੱਦ ਕੀਤੀ ਹੈ। ਉਸ ਦੇ ਨਾਲ ਹੀ ਜਿਹੜੇ 11 ਦੇ 11 ਦੋਸ਼ੀ ਸੀਗੇ, ਉਹਨਾਂ ਨੂੰ 15 ਦਿਨਾਂ ਦੇ ਵਿੱਚ ਵਿੱਚ ਸਰੈਂਡਰ ਕਰਨ ਲਈ, ਆਤਮ ਸਮਰਪਣ ਕਰਨ ਲਈ ਜਿਹੜਾ ਆਦੇਸ਼ ਦਿੱਤੇ ਗਏ ਨੇ। ਇਹ ਸੁਪਰੀਮ ਕੋਰਟ ਦਾ ਆਪਣੇ ਆਪ 'ਚ ਇੱਕ ਇਤਿਹਾਸਕ ਫੈਸਲਾ ਹੈ, ਕਿਉਂਕਿ ਇੱਕ ਘਿਨੌਨੇ ਅਪਰਾਧ ਦੇ ਵਿੱਚ ਜਿੱਥੇ ਕਿ ਇੱਕ ਔਰਤ ਨਾਲ ਸਮੂਹਿਕ ਜਬਰ ਜਨਾਹ ਕੀਤਾ ਗਿਆ ਹੋਵੇ, ਉਸਦੇ ਪਰਿਵਾਰ ਦੇ 5 ਬੰਦਿਆਂ ਦੀ ਹੱਤਿਆ ਕਰ ਦਿੱਤੀ ਗਈ ਹੋਵੇ, ਇਹੋ ਜਿਹੇ ਮਾਮਲੇ ਦੇ ਵਿੱਚ ਆਖਿਰਕਾਰ ਕਿਵੇਂ ਕਿਸੇ ਨੂੰ ਸਜ਼ਾ ਮਾਫੀ ਦਿੱਤੀ ਜਾ ਸਕਦੀ ਹੈ ਜਾਂ ਕਿਵੇਂ ਕਿਸੇ ਦੀ ਸਜ਼ਾ ਮਾਫ ਕੀਤੀ ਜਾ ਸਕਦੀ ਹੈ, ਇਹ ਸਾਰਿਆਂ ਲਈ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਤੇ ਆਖਿਰਕਾਰ ਸੁਪਰੀਮ ਕੋਰਟ ਨੇ ਜਿਹੜਾ ਇਹ ਅੱਜ ਫੈਸਲਾ ਸੁਣਾਇਆ, ਇਹ ਜਿਹੜਾ ਫੈਸਲਾ ਹੈ ਇਹ ਸੁਪਰੀਮ ਕੋਰਟ ਦੇ ਜਸਟਿਸ BV Nagarathna ਤੇ ਜਸਟਿਸ ਉਜਵਲ ਭੁਈਆ ਦੇ ਬੈਂਚ ਨੇ ਸੁਣਾਇਆ, ਜਿਨ੍ਹਾਂ ਨੇ ਦੋਸ਼ੀਆਂ ਨੂੰ 2 ਹਫ਼ਤੇ ਦੇ ਵਿੱਚ ਵਿੱਚ ਜਿਹੜਾ ਜੇਲ੍ਹ ਦੇ ਵਿੱਚ ਆਤਮ ਸਮਰਪਣ ਕਰਨ ਦੇ ਆਦੇਸ਼ ਦਿੱਤੇ ਨੇ। ਦੋਸਤੋ, ਜੇ ਇਹ ਪੂਰੇ ਮਾਮਲੇ ਤੇ ਨਜ਼ਰ ਮਾਰੀਏ ਤਾਂ ਇਹ ਮਾਮਲਾ ਸ਼ੁਰੂ ਤੋਂ ਹੀ ਬੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਰਿਹਾ ਹੈ, ਬੜਾ ਇੱਕ ਸਭ ਨੂੰ ਝੰਜੋੜਨ ਵਾਲਾ ਮਾਮਲਾ ਸੀ, ਕਿਉਂਕਿ ਸਾਲ 2002 ਚ ਜਦੋਂ ਗੁਜਰਾਤ ਦੇ ਵਿੱਚ ਦੰਗੇ ਹੋਏ ਸੀ ਤਾਂ ਉਹਨਾਂ ਦੰਗਿਆਂ ਦੌਰਾਨ bilkis bano ਨਾਮ ਦੀ ਇੱਕ ਔਰਤ ਨਾਲ ਕੁਝ ਵਿਅਕਤੀਆਂ ਵੱਲੋਂ ਸਮੂਹਿਕ ਜਬਰ ਜਨਾਹ ਕੀਤਾ ਗਿਆ, ਉਸ ਦੇ ਪਰਿਵਾਰ ਦੇ 7 ਬੰਦਿਆਂ ਦੀ ਹੱਤਿਆ ਕਰ ਦਿੱਤੀ ਗਈ। ਤੇ ਇਸ ਹੱਤਿਆ ਦੇ ਮਾਮਲੇ ਦੇ ਵਿੱਚ ਲੰਬੀ ਸੁਣਵਾਈ ਹੋਈ। ਆਖਿਰਕਾਰ CBI ਦੀ ਅਦਾਲਤ ਵੱਲੋਂ ਇਸ ਮਾਮਲੇ 'ਚ ਨਾਮਜ਼ਦ 11 ਦੋਸ਼ੀਆਂ ਨੂੰ ਜਿਹੜਾ ਉਹ ਸਜ਼ਾ ਸੁਣਾਈ ਸੀ। ਇਹ ਤਾਂ ਉਮਰ ਕੈਦ ਦੀ ਸਜ਼ਾ ਸੀ ਵੀ ਕਿ ਉਹ ਟਿਲ ਟੂ ਡੈਥ ਜਿਹੜਾ ਜੇਲ੍ਹ ਦੇ ਵਿੱਚ ਰਹਿਣਗੇ। ਪਰ ਪਿਛਲੇ ਸਾਲ ਗੁਜਰਾਤ ਸਰਕਾਰ ਨੇ ਜਿਹੜਾ ਇਹਨਾਂ 11 ਦੋਸ਼ੀਆਂ ਦੀ ਸਜ਼ਾ ਮਾਫ ਕਰ ਦਿੱਤੀ ਸੀ ਤੇ ਇਸ ਸਜ਼ਾ ਮਾਫੀ ਤੋਂ ਬਾਅਦ ਉਹ ਜਿਸ ਤਰ੍ਹਾਂ ਜੇਲ੍ਹ ਤੋਂ ਬਾਹਰ ਆਈ ਆ, ਉੱਥੇ ਦਾ ਜਿਵੇਂ ਮਾਹੌਲ ਉਹਨਾਂ ਵੱਲੋਂ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਸਮੇਂ ਵੀ ਇਹ ਸਾਰੀ ਹਰ ਪਾਸੇ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ। ਸਾਰੀ ਗੁਜਰਾਤ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕਰ ਰਹੇ ਸੀ ਵੀ ਕਿ ਜਦੋਂ ਇੰਨੇ ਘਿਨੌਨੇ ਅਪਰਾਧ ਦੇ ਵਿੱਚ ਜਿੱਥੇ ਇੱਕ ਔਰਤ ਨਾਲ ਸਮੂਹਿਕ ਜਬਰ ਜਨਾਹ ਹੋਵੇ, 7 ਬੰਦਿਆਂ ਦੀ ਹੱਤਿਆ ਕਰ ਦਿੱਤੀ ਗਈ ਹੋਵੇ, ਵੀ ਕਿ ਉਸ ਦੋਸ਼ਾਂ ਦੇ ਵਿੱਚ ਜਿਹੜੇ ਸ਼ਾਮਲ 11 ਜਣੇ ਨੇ ਉਹਨਾਂ ਦੀ ਸਜ਼ਾ ਮਾਫੀ ਕਿਵੇਂ ਹੋ ਸਕਦੀ ਹੈ? ਤਾਂ ਹਰ ਪਾਸੇ ਉਸ ਦੀ ਵੀ ਇੱਕ ਤਰ੍ਹਾਂ ਦੀ ਥੂ ਥੂ ਵਾਲੇ ਹਾਲਾਤ ਦੇਖਣ ਨੂੰ ਮਿਲੇ ਸੀ। ਪਰ ਇਸ ਮਾਮਲੇ ਦੀ ਜਿਹੜਾ ਹੈਗਾ ਸੁਣਵਾਈ ਕਰਦੇ ਹਾਂ, ਕਿਉਂਕਿ ਫਿਰ ਪੀੜਤਾ ਵੱਲੋਂ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਤੇ ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਅੱਜ ਸਜ਼ਾ ਰੱਦ ਕਰ ਦਿੱਤੀ ਹੈ। ਤੇ ਨਾਲ ਹੀ ਜਿਹੜਾ ਸੁਪਰੀਮ ਕੋਰਟ ਵੱਲੋਂ ਕੁਝ ਟਿੱਪਣੀਆਂ ਇਹੋ ਜਿਹੀਆਂ ਕੀਤੀਆਂ ਗਈਆਂ ਜੋ ਕਿ ਸਭ ਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ, ਕਿਉਂਕਿ ਸੁਪਰੀਮ ਕੋਰਟ ਨੇ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਹੀ ਹੈ ਵੀ ਕਿ ਗੁਜਰਾਤ ਸਰਕਾਰ ਕੋਲ ਕੋਈ ਰਾਈਟ ਹੀ ਨਹੀਂ ਸੀਗਾ ਵੀ ਕਿ ਉਹ ਕੋਈ ਫੈਸਲਾ ਲਵੇ, ਕਿਉਂਕਿ ਇਹ ਫੈਸਲਾ ਜਿਹੜਾ ਇਹ ਮਹਾਰਾਸ਼ਟਰ ਦੀ ਅਦਾਲਤ ਵੱਲੋਂ ਸੁਣਾਇਆ ਗਿਆ ਸੀਗਾ। ਤੇ ਅੱਜ ਸੁਪਰੀਮ ਕੋਰਟ ਦੇ ਜਸਟਿਸ ਨੇ ਇਹ ਟਿੱਪਣੀ ਕੀਤੀ ਹੈ ਵੀ ਕਿ ਗੁਜਰਾਤ ਸਰਕਾਰ ਕੋਲ ਕੋਈ ਫੈਸਲਾ ਨਹੀਂ, ਉਹ ਫੈਸਲਾ ਕਰਨ ਦਾ ਰਾਈਟ ਨਹੀਂ ਹੈ। ਜਦੋਂ ਇਹ ਫੈਸਲਾ ਮਹਾਰਾਸ਼ਟਰ ਦੇ ਵਿੱਚ ਸੁਣਾਇਆ ਗਿਆ ਤਾਂ ਉੱਥੇ ਦੀ ਸਰਕਾਰ ਜਾਂ ਉੱਥੇ ਦਾ ਪ੍ਰਸ਼ਾਸਨ ਹੀ ਇਸ ਬਾਰੇ ਫੈਸਲਾ ਲੈ ਸਕਦਾ। ਪਰ ਜੇ ਦੇਖੀਏ ਤਾਂ ਪਿਛਲੇ ਸਾਲ ਸੁਪਰੀਮ ਕੋਰਟ ਦੇ ਇੱਕ ਦੂਜੇ ਬੈਂਚ ਨੇ ਉਕਤ ਮਾਮਲੇ ਦੀ ਜਿਹੜਾ ਸੁਣਵਾਈ ਕਰਦਿਆਂ ਗੁਜਰਾਤ ਸਰਕਾਰ ਨੂੰ ਫੈਸਲਾ ਲੈਣ ਦੇ ਆਦੇਸ਼ ਦਿੱਤੇ ਸੀਗੇ। ਪਰ ਕਿਤੇ ਨਾ ਕਿਤੇ ਹੁਣ ਜਿਹੜਾ ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਵੀ ਕਿ ਗੁਜਰਾਤ ਸਰਕਾਰ ਕੋਲ ਇਸ ਬਾਰੇ ਫੈਸਲਾ ਲੈਣ ਦੀ ਕੋਈ ਵੀ ਜਿਹੜਾ ਅਧਿਕਾਰ ਨਹੀਂ ਹੈ, ਕਿਉਂਕਿ ਇਹ ਭਾਵੇਂ ਕਿ ਘਟਨਾ ਗੁਜਰਾਤ ਦੇ ਵਿੱਚ ਵਾਪਰੀ ਹੈ ਪਰ ਫੈਸਲਾ ਮਹਾਰਾਸ਼ਟਰ ਦੇ ਵਿੱਚ ਸੁਣਾਇਆ ਗਿਆ ਸੀ, ਤਾਂ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਹੀ ਫੈਸਲਾ ਲਿਆ ਜਾ ਸਕਦਾ। ਇਸ ਦੇ ਨਾਲ ਹੀ ਜਸਟਿਸ ਨਾਗਰਤਨਾ ਨੇ ਫੈਸਲਾ ਸੁਣਾਉਂਦੇ ਹੋਏ ਉਹਨਾਂ ਨੇ ਕਿਹਾ ਵੀ ਕਿ ਕੋਈ ਵੀ ਸਜ਼ਾ ਮਾਫੀ ਦੇ ਵਿੱਚ ਸਾਨੂੰ ਪੀੜਤਾ ਦੇ ਦੁੱਖ ਤਕਲੀਫਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਵੀ, ਕਿਉਂਕਿ ਕਿਸੇ ਨੂੰ ਵੀ ਸਜ਼ਾ ਇਸੇ ਕਰਕੇ ਸੁਣਾਈ ਜਾਂਦੀ ਹੈ ਵੀ ਕਿ ਉਹ ਜੇਲ੍ਹ ਦੇ ਵਿੱਚ ਜਾ ਕੇ ਉਸ ਵਿਅਕਤੀ ਦਾ ਸੁਧਾਰ ਹੋ ਸਕੇ ਜਾਂ ਉਹ ਜਿਹੜੀ ਇਹ ਗਲਤੀ ਕੀਤੀ ਗਈ ਹੈ, ਕੋਈ ਗਲਤ ਕੰਮ ਕੀਤਾ ਗਿਆ, ਉਸ ਦੀ ਉਹ ਸਜ਼ਾ ਲਈ ਉਹ ਦੇ ਕੇ ਕਿਤੇ ਨਾ ਕਿਤੇ ਉਸਨੂੰ ਅਹਿਸਾਸ ਹੋਵੇ ਵੀ ਕਿ ਉਸਨੇ ਗਲਤ ਕੰਮ ਕੀਤਾ। ਤੇ ਨਾਲ ਹੀ ਜਿਹੜਾ ਪੀੜਤਾ ਦੇ ਵੀ ਅਹਿਸਾਸ ਦੀ ਧਿਆਨ ਰੱਖਣਾ ਹੁੰਦਾ ਵੀ ਕਿ ਉਸਦੀ ਦੁੱਖ ਤਕਲੀਫ ਉਸਨੇ ਕਿੰਨੀ ਕੁ ਝੱਲੀ ਹੋਣੀ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਫੈਸਲਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਹੀ ਟਿੱਪਣੀ ਅੱਜ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਵੀ ਕਈ ਤਰ੍ਹਾਂ ਦੀ ਸਖਤ ਟਿੱਪਣੀਆਂ ਜਿਹੜੀਆਂ ਸੁਪਰੀਮ ਕੋਰਟ ਨੇ ਅੱਜ ਕੀਤੀਆਂ। ਪਰ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਹੀ ਆਉਂਦੀ ਹੈ ਵੀ ਕਿ ਇਹ ਮਾਮਲਾ ਹੀ ਬਹੁਤ ਗੰਭੀਰ ਹੈ। ਪਰ ਅੱਜ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਇੱਕ ਤਰ੍ਹਾਂ ਦੀ ਆਸ ਤਾਂ ਜ਼ਰੂਰ ਕੀਤੀ ਜਾਂਦੀ ਹੈ ਵੀ ਕਿ ਘਿਨੌਨੇ ਅਪਰਾਧਾਂ 'ਚ ਸ਼ਾਮਲ ਕੋਈ ਵੀ ਸਜ਼ਾ ਯਾਫਤਾ ਲੋਕ ਨੇ, ਉਹਨਾਂ ਨੂੰ ਕੋਈ ਵੀ ਸੂਬਾ ਸਰਕਾਰ ਮਾਫੀ ਦੇਣ ਤੋਂ ਪਹਿਲਾਂ, ਸਜ਼ਾ ਮਾਫੀ ਦੇਣ ਤੋਂ ਪਹਿਲਾਂ ਚਾਰ ਵਾਰ ਜ਼ਰੂਰ ਸੋਚੇਗੀ, ਕਿਉਂਕਿ ਉਹਨੂੰ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਬਾਰ-ਬਾਰ ਵਿਚਾਰਨਾ ਪਵੇਗਾ, ਕਿਉਂਕਿ ਸੁਪਰੀਮ ਕੋਰਟ ਨੇ ਇੱਕ ਵਾਰ ਰੱਦ ਕਰ ਦਿੱਤਾ ਤਾਂ ਉਹ ਇੱਕ ਤਰ੍ਹਾਂ ਦੇ ਨਿਯਮ ਬਣ ਜਾਂਦੇ ਨੇ ਤੇ ਉਸ ਦੀ ਥਾਂ-ਥਾਂ ਤੇ ਵਰਤੋਂ ਕੀਤੀ ਜਾਂਦੀ ਹੈ। ਇਸ ਲਈ ਇਸ ਤਰ੍ਹਾਂ ਦੇ ਫੈਸਲੇ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਸਾਰੀਆਂ ਹੀ ਸਰਕਾਰਾਂ ਨੂੰ ਇੱਕ ਵਾਰ ਸੋਚਣਾ ਪਵੇਗਾ। ਤੇ ਇਸ ਦੇ ਨਾਲ ਹੀ ਜ਼ਰੂਰੀ ਇਹ ਵੀ ਹੈ ਵੀ ਕਿ ਇਹੋ ਜਿਹੇ ਘਿਨੌਨੇ ਅਪਰਾਧਾਂ ਨੂੰ ਲੈ ਕੇ ਇੱਕ ਗਾਈਡਲਾਈਨ ਜ਼ਰੂਰ ਬਣਨੀਆਂ ਚਾਹੀਦੀਆਂ ਵੀ ਕਿ ਇਹੋ ਜਿਹੇ ਘਿਨੌਨੇ ਅਪਰਾਧ ਹੈ, ਜਿਹੜੇ ਵੀ ਦੋਸ਼ੀ ਸ਼ਾਮਲ ਹੁੰਦੇ ਨੇ, ਉਹਨਾਂ ਨੂੰ ਕੀ ਸਜ਼ਾ ਮਾਫੀ ਦਿੱਤੀ ਜਾ ਸਕਦੀ ਹੈ, ਨਹੀਂ ਦਿੱਤੀ ਜਾ ਸਕਦੀ, ਜੇਕਰ ਦਿੱਤੀ ਜਾ ਸਕਦੀ ਹੈ ਕਦੋਂ ਦਿੱਤੀ ਜਾ ਸਕਦੀ ਹੈ, ਕਿਹੜੇ ਹਾਲਾਤਾਂ 'ਚ ਦਿੱਤੀ ਜਾ ਸਕਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇੱਕ ਗਾਈਡਲਾਈਨਸ ਬਣਨੇ ਚਾਹੀਦੀਆਂ ਤੇ ਉਹ ਗਾਈਡਲਾਈਨਸ ਵੀ ਸੁਪਰੀਮ ਕੋਰਟ ਤੋਂ ਅਪਰੂਵ ਹੋਣੀਆਂ ਚਾਹੀਦੀਆਂ। ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਈ ਹੈ ਅੱਜ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਕਿ ਜਿੱਥੇ ਇਹ ਘਿਨੌਨੇ ਅਪਰਾਧ ਦੇ ਵਿੱਚ ਸਜ਼ਾ ਮਾਫੀ ਨੂੰ ਲੈ ਕੇ ਜਿਹੜਾ ਇੱਕ ਗਾਈਡਲਾਈਨਸ ਬਣਨੀ ਚਾਹੀਦੀ ਹੈ, ਉੱਥੇ ਹੀ ਪੈਰੋਲ ਵਾਲੇ ਵਿਅਕਤੀਆਂ ਲਈ ਵੀ ਕੋਈ ਨਾ ਕੋਈ ਨਿਯਮ ਤੇ ਕਾਨੂੰਨ ਜ਼ਰੂਰੀ ਹੈ, ਬਣਨੇ ਚਾਹੀਦੇ ਆ ਵੀ ਕਿ ਜੇਕਰ ਕੋਈ ਵੀ ਵਿਅਕਤੀ ਘਿਨੌਨੇ ਅਪਰਾਧਾਂ 'ਚ ਸ਼ਾਮਲ ਹੁੰਦਾ ਤਾਂ ਉਸ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ, ਨਹੀਂ ਦਿੱਤੀ ਜਾ ਸਕਦੀ ਹੈ, ਕਿਸ ਆਧਾਰ ਤੇ ਦਿੱਤੀ ਜਾ ਸਕਦੀ ਹੈ, ਉਸ ਬਾਰੇ ਵੀ ਜਿਹੜਾ ਨਿਯਮ ਤੇ ਕਾਨੂੰਨ ਬਣਨੇ ਜ਼ਰੂਰੀ ਨੇ। ਇਹੋ ਜਿਹੀਆਂ ਗੱਲਾਂ ਹੁਣ ਨਿਕਲ ਕੇ ਆ ਰਹੀਆਂ, ਪਰ ਅੱਜ ਸੁਪਰੀਮ ਕੋਰਟ ਦੇ ਫੈਸਲੇ ਦਾ ਜਗ੍ਹਾ ਜਗ੍ਹਾ ਤੇ ਸਵਾਗਤ ਕੀਤਾ ਜਾ ਰਿਹਾ, ਵੱਖ-ਵੱਖ ਜਥੇਬੰਦੀਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਵਾਕਈ ਇਹ ਇੱਕ ਔਰਤ ਦੇ ਅਧਿਕਾਰਾਂ ਦਾ ਮਾਮਲਾ ਸੀਗਾ ਵੀ ਕਿ ਔਰਤ ਨਾਲ ਕਿਵੇਂ ਉਸ ਸਮੇਂ ਸਮੂਹਿਕ ਬਲਾਤਕਾਰ ਹੋਇਆ, ਉਸਦੇ ਪਰਿਵਾਰ ਦੇ 7 ਜੀਆਂ ਦੀ ਹੱਤਿਆ ਕਰ ਦਿੱਤੀ ਗਈ। ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕ ਔਰਤ ਨੇ ਜਿਹਨੇ ਜਦੋਂ ਇੰਨੇ ਤਸੀਹੇ ਝੱਲੇ ਹੋਣ, ਤਾਂ ਇਹੋ ਜਿਹੇ ਤਸੀਹੇ ਝੱਲਣ ਵਾਲੀ ਔਰਤ ਦੇ ਮਾਮਲੇ 'ਚ ਕਿਵੇਂ ਕਿਸੇ ਨੂੰ ਸਜ਼ਾ ਮਾਫੀ ਦਿੱਤੀ ਜਾ ਸਕਦੀ ਹੈ? ਇਹ ਵਾਕਈ ਅੱਜ ਜਿਹੜਾ ਸੁਪਰੀਮ ਕੋਰਟ ਦਾ ਇੱਕ ਸਵਾਗਤਯੋਗ ਫੈਸਲਾ ਹੈ, ਜਿਸ ਦਾ ਹਰ ਵਿਅਕਤੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਵੀ ਕਿ ਅੱਜ ਇੱਕ ਔਰਤ ਦੇ ਅਧਿਕਾਰਾਂ ਦੀ ਰਾਖੀ ਅੱਜ ਸੁਪਰੀਮ ਕੋਰਟ ਵੱਲੋਂ ਜਿਹੜਾ ਇਸ ਫੈਸਲੇ ਨਾਲ ਕੀਤੀ ਗਈ ਹੈ। ਤੇ ਆਸ ਕਰਦੇ ਹਾਂ ਸਾਰੇ ਹੀ ਲੋਕ ਤੇ ਹਰ ਕੋਈ ਆਸ ਕਰਦਾ ਵੀ ਕਿ ਅਦਾਲਤਾਂ ਜੋ ਕਿ ਲੋਕਾਂ ਨੂੰ ਨਿਆਂ ਦੇਣ ਲਈ ਹੁੰਦੀਆਂ ਨੇ, ਤੇ ਇਸੇ ਤਰ੍ਹਾਂ ਉਹ ਪਹਿਲਾਂ ਵੀ ਜਿਵੇਂ ਨਿਆਂ ਦਿੰਦੀਆਂ ਆ ਰਹੀਆਂ ਨੇ ਤੇ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹਰ ਕਿਸੇ ਨੂੰ ਨਿਆਂ ਦਿੰਦੀਆਂ ਰਹਿਣਗੀਆਂ। ਤੇ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਕਿ ਗੁਜਰਾਤ ਸਰਕਾਰ ਨੂੰ ਤਾਂ ਇੱਕ ਤਰ੍ਹਾਂ ਦੀ ਮੂੰਹ ਦੀ ਖਾਣੀ ਪਈ ਹੈ, ਤੇ ਹੁਣ ਭਵਿੱਖ ਦੇ ਵਿੱਚ ਹੋਰ ਸੂਬਿਆਂ ਦੀਆਂ ਸਰਕਾਰਾਂ ਜਾਂ ਹੋਰ ਕੋਈ ਵੀ ਸਰਕਾਰ ਹੈ ਜਾਂ ਰਾਜਸੀ ਪਾਰਟੀ ਹੈ, ਇਹੋ ਜਿਹੇ ਘਿਨੌਨੇ ਅਪਰਾਧਾਂ 'ਚ ਸ਼ਾਮਲ ਵਿਅਕਤੀਆਂ ਦੇ ਨਾਲ ਕਿੰਨਾ ਕੁ ਖੜਦੀ ਹੈ ਜਾਂ ਉਹਨਾਂ ਦੀ ਕਿੰਨੀ ਕੁ ਹਮਾਇਤ ਕਰਦੀ ਹੈ ਜਾਂ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦੀ ਹੈ, ਇਹ ਦੇਖਣ ਵਾਲੀ ਗੱਲ ਜ਼ਰੂਰ ਰਹੇਗੀ। Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।